ਬੇਸ਼ੱਕ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਕਈ ਤਰ੍ਹਾਂ ਦੇ ਵਾਅਦੇ ਦਾਅਵੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਦਿੱਤੇ ਜਾਂਦੇ ਨੇ, ਪਰ ਇਸ ਦੇ ਬਾਵਜੂਦ ਵੀ ਜੇਕਰ ਗੱਲ ਕੀਤੀ ਜਾਵੇ, ਜਿਵੇਂ ਅਸੀਂ gurdaspur ਦੇ ਤੁਹਾਨੂੰ ਦੱਸ ਦਈਏ ਕਿ ਟੈਂਕ ਚੌਂਕ ਦੇ ਵਿੱਚ ਖੜ੍ਹੇ ਹਾਂ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਸਾਡੇ ਬੈਕ ਸਾਈਡ ਦੇ ਉੱਪਰ ਜਿਹੜਾ ਸਾਹਮਣੇ ਟੈਂਕ ਚੌਂਕ ਹੈ, ਜੋ ਬੱਬਰੀ ਬਾਈਪਾਸ ਚੌਂਕ ਦੇ ਨਾਂ ਤੇ ਜਾਣਿਆ ਜਾਂਦਾ, gurdaspur ਤੋਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਇਹਦੀ ਹਦੂਦ ਦੇ ਨਾਲ ਹੀ ਜੋ ਸਿਵਲ ਹਸਪੀਟਲ ਜਿਹੜਾ ਉਹ ਲੱਗਦਾ। ਆਮ ਲੋਕਾਂ ਦਾ, ਮਰੀਜ਼ਾਂ ਦਾ ਜਾਂ ਸਟਾਫ ਦਾ ਜਿਹੜਾ ਹੈਗਾ, ਜਿਵੇਂ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਵਿਚਾਰੀਆਂ ਇੱਥੇ ਮੈਡੀਕਲ ਦੀ ਟ੍ਰੇਨਿੰਗ ਲੈ ਰਹੀਆਂ ਨੇ, ਜੋ ਸਟਾਫ ਨਰਸ ਦਾ ਜੋ ਕੋਰਸ ਦੀ ਟ੍ਰੇਨਿੰਗ ਅਧੀਨ ਨੇ, ਉਹ ਇੱਥੇ ਧੁੱਪੇ ਖੜੀਆਂ ਨਜ਼ਰ ਆ ਰਹੀਆਂ। ਇੱਕ ਮੇਰੇ ਭੈਣ ਜੀ ਨੇ, ਇਹ ਵੀ ਕਾਫੀ ਲੰਬੀ ਦੇਰ ਤੋਂ ਖੜ੍ਹੇ ਨੇ। ਭੈਣ ਜੀ, ਇੱਥੇ ਜਿਵੇਂ ਤੁਸੀਂ ਬੱਸ ਦੀ ਉਡੀਕ ਦੇ ਵਿੱਚ ਰੋਜ਼ਾਨਾ ਖੜ੍ਹੇ ਹੁੰਦੇ ਹੋ ਤੇ ਜਿਵੇਂ ਇੱਥੇ ਸ਼ੈੱਡ ਵੀ ਨਹੀਂ ਹੈਗੀ ਕੋਈ, ਪੀਣ ਨੂੰ ਪਾਣੀ ਦਾ ਪ੍ਰਬੰਧ ਨਹੀਂ ਕੋਈ ਨਜ਼ਰ ਆ ਰਿਹਾ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਵਿਚਾਰੀਆਂ ਭੈਣਾਂ ਜਿਹੜੀਆਂ ਨੇ ਉਹ ਛੋਟੇ ਛੋਟੇ ਨੰਨੇ ਬੱਚੇ ਲੈ ਕੇ ਇੱਥੇ ਧੁੱਪੇ ਧਿਆਈਆਂ ਖੜੀਆਂ ਹੁੰਦੀਆਂ, ਭੁੱਖੀਆਂ ਧਿਆਈਆਂ। ਤੇ ਕਿਵੇਂ ਦੇਖਦੇ ਹੋ ਜਿਵੇਂ ਸਰਕਾਰ ਦੇ ਪ੍ਰਬੰਧਾਂ ਨੂੰ ਲੈ ਕੇ?
ਸਰ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਬਹਿਣ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਅਤੇ ਸ਼ੈੱਡ ਵੀ ਹੋਣੀ ਚਾਹੀਦੀ ਥੱਲੇ, ਕਿਉਂਕਿ ਬਹੁਤ ਜ਼ਿਆਦਾ ਧੁੱਪ ਆ।
ਸ਼ੈੱਡ ਵੀ ਹੋਣੀ ਚਾਹੀਦੀ। ਹਾਂਜੀ।
ਧੁੱਪ ਕਰਕੇ ਜਿਹੜਾ ਵਾ ਦਿਲ ਨੂੰ ਬਹੁਤ ਕੁਛ ਹੋਣ ਲੱਗ ਪੈਂਦਾ ਆ।
ਜੀ ਜੀ ਜੀ।
ਅਤੇ ਉਹ ਬਹੁਤ ਔਖਾ ਜਿਹਾ ਕੰਮ ਆ ਕਿ ਇੱਥੇ ਜ਼ਰੂਰ ਕੁਛ ਨਾ ਕੁਛ ਪ੍ਰਬੰਧ ਕਰਨਾ ਚਾਹੀਦਾ ਸਰਕਾਰ।
ਵੈਸੇ ਚੌਂਕ ਜਿਹੜਾ ਇਹ ਤੇ gurdaspur ਦਾ ਫੇਮਸ ਚੌਂਕ ਆ, ਮਸ਼ਹੂਰ ਚੌਂਕ ਆ। ਵੈਸੇ ਤੇ ਜਿਵੇਂ ਟੈਂਕ ਯਾਦਗਾਰ ਇੱਥੇ ਖੜ੍ਹਾ ਕੀਤਾ ਹੋਇਆ, ਦੂਸਰੀ ਸਾਈਡ ਤੇ ਜਿਵੇਂ ਚੌਰਾਹਾ ਪੈਂਦਾ, ਜੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਂ ਪਠਾਨਕੋਟ ਜਾਂ ਇੱਧਰੋਂ ਦਰੰਗਲਾ ਸਾਈਡ ਦਾ ਸ਼ਹਿਰ ਦਾ ਜਿਹੜਾ ਇਹਨੂੰ ਕੇਂਦਰ ਬਿੰਦੂ ਕਿਹਾ ਜਾ ਸਕਦਾ, ਪਰ ਇਹਦੇ ਬਾਵਜੂਦ ਵੀ ਇੱਥੇ ਕੋਈ ਸਹੂਲਤ ਨਹੀਂ। ਇੱਧਰ ਪੁਲਿਸ ਨਾਕਾ ਵੀ ਤਾਇਨਾਤ ਆ।
ਇਹ ਤਾਂ ਸਰਕਾਰ ਨੂੰ ਵੀ ਵੇਖਣਾ ਚਾਹੀਦਾ ਕਿ ਜੇ ਇੱਧਰ ਪੁਲਿਸ ਨਾਕਾ ਆ, ਚੁਰਸਤਾ ਪੈਂਦਾ ਆ, ਤਾਂ ਹੋਣਾ ਚਾਹੀਦਾ ਇੱਥੇ।
ਹੋਣਾ ਚਾਹੀਦਾ।
ਸ਼ੈੱਡ ਬਣਨੀ ਚਾਹੀਦੀ, ਜਿੱਦਾਂ ਪੁਲਿਸ ਨਾਕੇ ਦੇ ਵੀ ਹੈਗੇ ਆ, ਉੱਥੇ ਰੂਮ ਬਣੇ ਹੋਏ ਆ ਉਹਨਾਂ ਦੇ ਵੀ।
ਹਾਂਜੀ।
ਇੱਧਰ ਵੀ ਬੱਸ ਸਟੈਂਡ ਸਟੋਪ ਬਣਾਉਣਾ ਚਾਹੀਦਾ ਇੱਕ।
ਜਿਹੜੇ ਸਰਕਾਰ ਦੇ ਦਾਅਵੇ ਨੇ ਇਹਨੂੰ ਕਿਵੇਂ ਦੇਖਦੇ ਹੋ?
ਸਰਕਾਰ ਤੇ ਸਰ ਬੜਾ ਕੁਝ ਕਹਿੰਦੀ ਆ।
ਸੋ ਹੋਰ ਮੇਰੀਆਂ ਬੱਚੀਆਂ ਨੇ, ਛੋਟੀ ਛੋਟੀਆਂ ਭੈਣਾਂ ਖੜ੍ਹੀਆਂ ਨੇ ਵਿਚਾਰੀਆਂ, ਉਹ ਕਈ ਵਿਚਾਰੀਆਂ ਪਿੱਛੇ ਜਾ ਕੇ ਕੰਡਿਆਲੀ ਤਾਰ ਲੱਗੀ ਹੋਈ ਆ ਤੇ ਛਾਂ ਦਾ ਆਸਰਾ ਲੈ ਰਹੀਆਂ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਆ। ਗਰਮੀ ਦਾ ਕਰੋਪ ਜਿਹੜਾ ਬਹੁਤ ਵੱਧ ਚੁੱਕਿਆ। ਤੇ ਮੁਸ਼ਕਲਾਂ ਕੀ ਕੀ ਆਉਂਦੀਆਂ ਇੱਥੇ ਤੁਹਾਨੂੰ, ਇਹ ਦੱਸ ਦਿਓ।
ਸਾਰਾ ਦਿਨ ਉੱਥੇ ਬੈਠੇ ਹੁੰਦੇ, ਕੰਮ ਕਰਦੇ ਹੁੰਦੇ, ਇੱਥੇ ਆ ਕੇ ਖਲੋਣਾ ਹੁੰਦਾ ਕਿ ਉਮੀਦ ਹੁੰਦੀ ਕਿ ਛੇਤੀ ਬੱਸ ਆਏਗੀ। ਬੱਸ ਦੀ ਵੀ ਕਿੰਨਾ ਕਿੰਨਾ ਚਿਰ ਵੇਟ ਕਰਦੇ, ਕਿਸੇ ਵੇਲੇ ਬੱਸ ਰੁਕਦੀ ਵੀ ਨਹੀਂ ਆ ਜਾਂ ਭਰੀਆਂ ਬੱਸਾਂ ਆਉਂਦੀਆਂ।
ਹਾਂਜੀ ਹਾਂਜੀ।
ਗਰਮੀਆਂ 'ਚ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ।
ਕਈ ਕਈ ਬੱਸਾਂ, ਤੁਹਾਡਾ ਕਹਿਣ ਦਾ ਮਤਲਬ, ਨਿਕਲ ਜਾਂਦੀਆਂ ਨੇ ਉਡੀਕ ਕਰਦੇ ਹਾਂ। ਤੇ ਇੱਥੇ ਤੁਸੀਂ ਕੀ ਆਪਣਾ ਕੋਈ ਇਹਦਾ ਨਰਸਿੰਗ ਦਾ ਕੋਰਸ ਕਰ ਰਹੇ ਹੋ?
ਹਾਂਜੀ, ਨਰਸਿੰਗ। ਇੱਥੇ ਲਾਗੇ, ਉੱਥੋਂ ਵੀ ਦੂਰੋਂ ਵੀ ਤੁਰ ਕੇ ਆਉਣਾ ਪੈਂਦਾ ਪਿੱਛੋਂ।
ਤੁਰ ਕੇ ਆਉਣਾ ਪੈਂਦਾ।
ਹਾਂਜੀ।
ਫਿਰ ਕਈ ਤਰ੍ਹਾਂ ਦੀਆਂ ਜਿਹੜੀਆਂ ਘੱਟੋ ਘੱਟ ਇੱਥੇ ਕਹਿਣ ਦਾ ਮਤਲਬ ਕਿ ਜਿਹੜੀ ਮੰਗ ਨਜ਼ਰ ਆ ਰਹੀ ਹੈ, ਉਹ ਸ਼ੈੱਡ ਦੀ ਹੋਣੀ ਚਾਹੀਦੀ ਹੈ ਜਾਂ ਪੀਣ ਵਾਲੇ ਪਾਣੀ ਦਾ ਪ੍ਰਬੰਧ।
ਉਹ ਪਾਣੀ ਤੇ ਚਲੋ ਸਾਰਿਆਂ ਕੋਲ ਹੁੰਦਾ ਹੀ ਆ, ਪਾਣੀ ਆਪਣਾ ਬੱਚਿਆਂ ਨੇ ਰੱਖਿਆ ਹੁੰਦਾ, ਜਿਹੜਾ ਕੋਈ ਗਰਮੀ 'ਚ ਬਾਹਰ ਨਿਕਲਦਾ ਅੱਜ ਕੱਲ੍ਹ ਲੈ ਕੇ ਹੀ ਤੁਰਦੇ ਆ, ਪਰ ਸ਼ੈੱਡ ਤੇ ਬੈਠਣ ਨੂੰ ਕੁਛ ਨਾ ਕੁਛ ਹੋਣਾ ਚਾਹੀਦਾ ਹੈ।
ਜਿਵੇਂ ਹੋਰ ਵੀ ਬੱਚੀਆਂ ਨੇ ਤੁਹਾਡੇ ਨਾਲ ਕਾਫੀ, ਕਿੱਥੋਂ ਕਿੱਥੋਂ, ਜਿਵੇਂ ਦੂਰ ਦੁਰਾਡੇ ਤੋਂ, ਵੱਖੋ ਵੱਖ ਪਿੰਡਾਂ ਤੋਂ ਆਉਂਦੇ ਹੋਣਗੇ, ਕੀ ਜਾਣਕਾਰੀ?
ਅੰਮ੍ਰਿਤਸਰ ਤੋਂ ਵੀ ਆਉਂਦੇ, ਬਟਾਲੇ ਤੋਂ ਆਉਂਦੇ, ਫਿਰ ਅੱਗੇ ਜਾ ਕੇ ਅੱਗੇ ਅੱਗੇ ਸਾਰੇ ਵੱਖ-ਵੱਖ ਹੋ ਜਾਂਦੇ ਰਾਵਾਂ 'ਤੇ।
ਦੂਰ ਦੁਰਾਡੇ ਤੋਂ ਆਉਂਦੇ ਨੇ ਸਾਰੇ। ਸੋ ਜਿਵੇਂ ਗਰਮੀ ਨੂੰ ਲੈ ਕੇ, ਧੁੱਪ ਨੂੰ ਲੈ ਕੇ ਜਿਵੇਂ ਦੱਸਿਆ ਆਪਣਾ ਬੱਚੀ ਨੇ ਕਿ ਇੱਥੇ ਲੰਬਾ ਸਮਾਂ ਤੱਕ ਵੇਟ ਕਰਨੀ ਪੈਂਦੀ ਹੈ ਬੱਸ ਦੀ। ਕਈ ਕਈ ਬੱਸਾਂ ਜਿਹੜੀਆਂ ਨੇ ਨਿਕਲ ਜਾਂਦੀਆਂ ਨੇ, ਲੰਘ ਜਾਂਦੀਆਂ ਨੇ, ਕਈ ਵਾਰ ਉਹ ਰਾਹ ਦੀਆਂ ਸਵਾਰੀਆਂ ਵੀ ਨਹੀਂ ਲੈਂਦੀਆਂ। ਇਸ ਤਰ੍ਹਾਂ ਦੀ ਕਈ ਮੁਸ਼ਕਲਾਂ ਇਹਨਾਂ ਨੂੰ ਪੇਸ਼ ਆਉਂਦੀਆਂ ਨੇ। ਉਹਨਾਂ ਦਾ ਕਹਿਣਾ ਕਿ ਘੱਟੋ ਘੱਟ ਜਿਵੇਂ ਇੱਥੇ ਵੱਡੀ ਗਿਣਤੀ ਦੇ ਵਿੱਚ ਸਵਾਰੀਆਂ ਵੀ ਜਾਂ ਸਕੂਲ ਦੇ ਨਾਲ ਸੰਬੰਧਿਤ, ਕਾਲਜਾਂ ਦੇ ਨਾਲ ਸੰਬੰਧਿਤ ਜਾਂ ਨਰਸਿੰਗ ਮੈਡੀਕਲ ਕਾਲਜ ਆ, ਉਹਦੇ ਨਾਲ ਸੰਬੰਧਿਤ ਬੱਚੀਆਂ ਇੱਥੇ ਖੜ੍ਹਦੀਆਂ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਸ਼ੈੱਡ ਜਿਹੜੀ ਆ, ਇੱਥੇ ਅਸਥਾਈ ਸ਼ੈੱਡ ਕੋਈ ਨਾ ਕੋਈ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ, ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ। ਸੋ ਹੁਣ ਦੇਖਣਾ ਇਹ ਹੈ ਕਿ ਕਈ ਵਾਰ ਇਹ ਖਬਰਾਂ ਜਿਹੜੀਆਂ ਵੱਖੋ ਵੱਖ ਮੀਡੀਆ ਅਦਾਰਿਆਂ ਵੱਲੋਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ, ਕਿ ਇਹਨਾਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਕੰਨਾਂ ਤੱਕ ਕੋਈ ਜੂੰ ਸਰਕਦੀ ਹੈ, ਕੋਈ ਸ਼ੈੱਡ ਦਾ ਇੱਥੇ ਸਰਕਾਰ ਵੱਲੋਂ ਜੋ ਪ੍ਰਬੰਧ ਕਰਕੇ ਦਿੱਤਾ ਜਾਂਦਾ ਜਾਂ ਨਹੀਂ ਦਿੱਤਾ ਜਾਂਦਾ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP ਟੀਵੀ, gurdaspur.